ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਦਾ ਬੜਾ ਗੰਭੀਰ ਆ, ਵੀਡੀਓ ਨੂੰ ਧਿਆਨ ਨਾਲ ਸੁਣਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜੋ ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰੀ ਆ, ਡਾਕਟਰ ਅੰਬੇਦਕਰ ਸਾਹਿਬ ਦੇ ਬੁੱਤ ਦੇ ਨਾਲ ਜਿਹੜਾ ਛੇੜਛਾੜ ਕੀਤੀ ਆ, ਬੁੱਤ ਜਿਹੜਾ ਉੱਪਰ ਤੋੜਨ ਦੀ ਜਿਹੜੀ ਮਨਸਾ, ਜਿਹੜਾ ਉਹ ਬੰਦਾ ਚੜ੍ਹ ਕੇ ਜਿਹੜਾ ਉਹਨੇ ਪੂਰੇ ਜਿਹੜਾ ਕਿ ਹਥੌੜੇ ਮਾਰਿਆ, ਜਾਣੀ ਕਿ ਟਨ ਟਨ ਦੀ ਆਵਾਜ਼ ਲਗਾਤਾਰ ਆ ਰਹੀ ਸੀ ਤੇ ਲੋਕ ਵੀਡੀਓ ਬਣਾ ਰਹੇ ਸੀ ਤੇ ਲੋਕ ਆਪਸ ਦੇ ਵਿੱਚ ਗੱਲਾਂ ਕਰਦੇ ਵੀ ਤੁਸੀਂ ਵੇਖੇ ਹੋਣੇ ਕਿ ਕਹਿ ਰਹੇ ਸੀ ਕਿ ਇੱਥੇ ਕੋਈ ਪੁਲਿਸ ਵਾਲਾ ਨਹੀਂ ਦੀਂਹਦਾ, ਇੱਥੇ ਕੋਈ ਪੁਲਿਸ ਵਾਲਾ ਨਹੀਂ ਜਾਪਦਾ। ਤੇ ਸਭ ਤੋਂ ਵੱਡੀ ਜਿਹੜੀ ਨਲਾਇਕੀ ਆ ਜਿਹੜੀ ਪ੍ਰਸ਼ਾਸਨ ਦੀ ਉੱਥੇ ਵੇਖਣ ਨੂੰ ਮਿਲੀ ਆ ਕਿ ਬੰਦਾ ਕਿੰਨੇ ਟਾਈਮ ਤੱਕ ਜਿਹੜਾ ਬੁੱਤ ਦੀ ਭੰਨ ਤੋੜ ਕਰਦਾ ਰਿਹਾ ਤੇ ਪ੍ਰਸ਼ਾਸਨ ਦਾ ਉੱਥੇ ਕੋਈ ਅਧਿਕਾਰੀ ਮੌਜੂਦ ਨਹੀਂ ਸੀ। ਤੇ ਚਲੋ ਉਹਨੂੰ ਜੋ ਕੁਝ ਹੋਇਆ, ਉਹ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਕਿ ਉਹ ਘਰੋਂ ਵੀ ਜਿਹੜਾ ਬੇਦਾਵਾ ਲਿਖਾਇਆ ਹੋਇਆ ਸੀ। ਪਹਿਲਾਂ ਜਿਹੜਾ ਪਲੱਸ 2 ਪੜ੍ਹ ਕੇ ਦੁਬਈ ਗਿਆ, ਦੁਬਈ ਤੋਂ ਬਾਅਦ ਜਿਹੜਾ 2-4 ਮਹੀਨੇ ਪਹਿਲਾਂ ਹੀ ਜਿਹੜਾ ਪੰਜਾਬ ਦੇ ਵਿੱਚ ਆਇਆ ਤੇ ਆਪਣੇ ਘਰੇ ਵੀ ਨਹੀਂ ਗਿਆ। ਤੇ ਉਹਦੀ ਮਾਤਾ ਨੇ ਵੀ ਦੱਸਿਆ ਕਿ ਅਸੀਂ ਤਾਂ ਬੇਦਾਵੇ ਲਿਖਾਇਆ ਹੋਇਆ, ਸਾਨੂੰ ਨਹੀਂ ਪਤਾ ਕਿ ਕਦੋਂ ਇਹ ਪੱਗ ਤੇ ਬੰਨ੍ਹਣ ਲੱਗ ਪਿਆ, ਇੱਥੇ ਤਾਂ ਪਹਿਲਾਂ ਕਲੀਨ ਸ਼ੇਵ ਹੁੰਦਾ ਸੀ। ਦੂਸਰੀ ਗੱਲ ਇਹ ਆ, ਜਿਹੜੇ ਅੱਜ ਸੰਵਿਧਾਨ ਦੇ ਤਹਿਤ ਜਿਹੜਾ ਰੌਲਾ ਪਾਉਂਦੇ ਆ, ਬੀਜੇਪੀ ਪਾਉਂਦੀ ਆ ਜਾਂ ਕੋਈ ਹੋਰ ਪਾਉਂਦੇ ਨੇ, ਸਭ ਤੋਂ ਵੱਡਾ ਸੰਵਿਧਾਨ ਦੇ ਉੱਪਰ ਜਿਹੜਾ ਪਹਿਲਾ ਵਾਰ ਕੀਤਾ ਅਮਿਤ ਸ਼ਾਹ, ਦੇਸ਼ ਦਾ ਗ੍ਰਹਿ ਮੰਤਰੀ ਨੇ ਜਿਹੜਾ ਪਾਰਲੀਮੈਂਟ ਦੇ ਵਿੱਚ ਜਿਹੜਾ ਬਿਆਨ ਦਿੱਤਾ ਡਾਕਟਰ ਅੰਬੇਦਕਰ ਸਾਹਿਬ ਨੂੰ ਲੈ ਕੇ, ਜਿਹੜਾ ਕਿ ਬਹੁਤ ਜਿਹੜੇ ਮੰਦੇ ਸ਼ਬਦ ਵਰਤੇ ਨੇ ਤੇ ਉਹਦੇ ਉੱਤੇ ਮੁਜ਼ਾਹਰੇ ਵੀ ਹੋਏ ਨੇ, ਕਿੰਤੂ ਪਰੰਤੂ ਵੀ ਹੋਇਆਗਾ। ਪਰ ਕਿਤੇ ਕਿਸੇ ਨੇ ਹਰਕਤ ਵਿੱਚ, ਜਿਸ ਤਰ੍ਹਾਂ ਅੱਜ ਇਹ ਹਰਕਤ ਦੇ ਵਿੱਚ ਆਇਆ, ਪ੍ਰਸ਼ਾਸਨ ਆਇਆ ਜਾਂ ਲੋਕ ਪਾਰਟੀਆਂ ਨੇ ਜਿਹੜਾ ਉੱਥੇ ਜੋ ਕੁਛ ਕੀਤਾ, ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਬੇਸ਼ੱਕ ਗ੍ਰਹਿ ਮੰਤਰੀ ਉੱਤੇ ਜਿਹੜਾ ਕੇਸ ਆ ਉਹ ਚੱਲ ਰਿਹਾ ਗਾ, ਪਰ ਕਿਤੇ ਕਿਸੇ ਨੇ ਇਹ ਕਿਹਾ ਗਾ ਕਿ ਅਮਿਤ ਸ਼ਾਹ ਉੱਤੇ ਜਿਹੜੀ ਐਨਐਸਏ ਲੱਗਣੀ ਚਾਹੀਦੀ ਆ? ਕਿਸੇ ਦੀ ਬੋਲਤੀ ਜ਼ਬਾਨ ਬੰਦ ਹੋ ਜੇ, ਜੇ ਕਿਸੇ ਦੇ ਇੱਕ ਬੰਦੇ ਦੇ ਜਿਹੜਾ ਅੱਜ ਸਮਾਜ ਦੇ ਵਿੱਚ ਵਾਲਮੀਕੀ ਜਾਂ ਹੋਰ ਰੌਲਾ ਪਾਉਂਦੇ ਨੇ, ਇੱਕ ਨਿਹੰਗ ਸਿੰਘ ਕਹਿੰਦਾ ਕਿ ਜੇਕਰ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ ਮੈਂ ਉਹਦੀ ਲੱਤ ਵੱਢ ਦਿੰਦਾ। ਮੈਂ ਉਹਨਾਂ ਨਿਹੰਗ ਸਿੰਘਾਂ ਨੂੰ ਬੇਨਤੀ ਕਰਦਾਗਾ ਭਾਈ, ਜਿਹੜਾ ਅਮਿਤ ਸ਼ਾਹ ਵੱਲੋਂ ਪਾਰਲੀਮੈਂਟ ਦੇ ਵਿੱਚ ਬਿਆਨ ਦਿੱਤਾ ਗਿਆ ਸੀ ਡਾਕਟਰ ਅੰਬੇਦਕਰ ਸਾਹਿਬ ਦੇ ਖਿਲਾਫ, ਜਿਹੜਾ ਇੱਕ ਅਮਿਤ ਸ਼ਾਹ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ, ਉਹਦੀ ਪੇਸ਼ੀ, ਦੂਜੀ ਪੇਸ਼ੀ ਕੱਲ੍ਹ ਸੀ, ਪਰ ਕਿਸੇ ਨੇ ਉਹਦੇ ਪੁਤਲੇ ਨਹੀਂ ਫੂਕੇ, ਕਿਸੇ ਨੇ ਉਹਦੇ ਖਿਲਾਫ ਜਿਹੜੀ ਆਵਾਜ਼ ਨਹੀਂ ਉਠਾਈ। ਠੀਕ ਆ ਕਿ ਮਾੜਾ ਮੋਟਾ ਜਿਹੜਾ ਰੋਸ ਮੁਜ਼ਾਹਰਾ ਕੀਤਾ। ਹੁਣ ਜਿਹੜੇ ਬੰਦੇ ਜਿਹੜੇ ਕਹਿ ਰਹੇ ਆ ਸੰਵਿਧਾਨ ਦਾ ਪਾਠ ਪੜ੍ਹਾ ਰਿਹਾ ਦੂਜਿਆਂ ਨੂੰ, ਇਹਨਾਂ ਨੂੰ ਪੁੱਛਣਾ ਹੋਵੇ, ਮੀਡੀਆ ਉੱਥੇ ਮੌਜੂਦ ਸੀ, ਜਿੰਨੇ ਸਾਰੇ ਡਰਾਮੇ ਕਰ ਰਹੇ ਸੀ, ਉਹਨਾਂ ਨੂੰ ਪੁੱਛਣ ਵਾਲਾ ਹੋਵੇ ਕਿ ਤੁਸੀਂ ਕਦੇ ਸੰਵਿਧਾਨ ਪੜ੍ਹਿਆ ਜਾਂ ਤੁਹਾਨੂੰ ਪਤਾ ਹੈਗਾ ਸੰਵਿਧਾਨ ਦਾ? ਤੁਸੀਂ ਇੱਕ ਲੀਡਰ ਕੱਢ ਕੇ ਦਿਖਾ ਦਿਓ, ਚਾਹੇ ਅਕਾਲੀ ਹੋਵੇ, ਕਾਂਗਰਸੀ ਹੋਵੇ, ਬੀਜੇਪੀ ਦਾ ਹੋਵੇ, ਆਮ ਆਦਮੀ ਪਾਰਟੀ ਦਾ ਹੋਵੇ। 99% ਲੋਕਾਂ ਨੂੰ ਸੰਵਿਧਾਨ ਬਾਰੇ ਨਹੀਂ ਪਤਾ ਕਿ ਠੀਕ ਹੈ, ਜਿਹੜੇ ਵਕੀਲ ਭਾਈਚਾਰੇ ਆ, ਜਿਨ੍ਹਾਂ ਨੇ ਸੰਵਿਧਾਨ ਨੂੰ ਪੜ੍ਹ ਕੇ ਕਾਨੂੰਨ ਮੁਤਾਬਕ ਜਿਹੜਾ ਕਿ ਕੇਸ ਲੜਦੇ ਨੇ, ਉਹਨਾਂ ਨੂੰ ਸੰਵਿਧਾਨ ਬਾਰੇ ਪੂਰੀ ਗਿਆਨ ਆ। ਪਰ ਜਿਹਨਾਂ ਲੋਕਾਂ ਨੇ ਆਪਣੇ ਆਪਣੀਆਂ ਜਥੇਬੰਦੀਆਂ ਬਣਾਈਆਂ ਜਾਂ ਪਾਰਟੀਆਂ ਬਣਾਈਆਂ ਜਾਂ ਸੰਵਿਧਾਨ ਦੇ ਨਾਂ ਤੇ ਜਿਹੜਾ ਕਿ ਇੱਕ ਵੋਟ ਰਾਜ ਬੈਂਕ ਜਿਹੜਾ ਆਪਾਂ ਕਹਿ ਦਈਏ ਸਥਾਪਿਤ ਕਰਦੇ ਨੇ, ਜਾਂ ਸੰਵਿਧਾਨ ਦੇ ਨਾਂ ਤੇ ਜਿਹੜਾ ਵੋਟਾਂ ਬਟੋਰਦੇ ਨੇ, ਜਾਂ ਸੰਵਿਧਾਨ ਦੇ ਨਾਂ ਤੇ ਇਹ ਜਿਹੜੇ ਇੱਕ ਆਪਾਂ ਕਹਿ ਦਈਏ ਕਿ ਇਹ ਲੋਕ ਇਸ ਤਰ੍ਹਾਂ ਚਾਹੁੰਦੇ ਨੇ ਕਿ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਆ, ਪਰ ਸੰਵਿਧਾਨ ਦਾ ਜਦੋਂ ਮਜ਼ਾਕ ਉਡਾਉਂਦੇ ਨੇ, ਸੰਵਿਧਾਨ ਦਾ ਗਲ ਘੁੱਟਦੇ ਨੇ, ਲੋਕਤੰਤਰ ਦਾ ਗਲ ਘੁੱਟਦੇ ਨੇ, ਉਦੋਂ ਕੋਈ ਨਹੀਂ ਬੋਲਦਾ, ਉਦੋਂ ਕੋਈ ਨਹੀਂ ਕਹਿੰਦਾ ਕਿ ਭਾਈ ਸੰਵਿਧਾਨ ਦੇ ਵਿੱਚ ਇਹ ਕਿੱਥੇ ਲਿਖਿਆ ਕਿ ਤੁਸੀਂ ਇੱਕ ਬੰਦੇ ਨੂੰ ਜਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਦੇ ਹੋ। ਸੰਵਿਧਾਨ ਦੇ ਵਿੱਚ ਕਿੱਥੇ ਲਿਖਿਆ ਕਿ ਤੁਸੀਂ ਇਸ ਬੰਦੇ ਨੂੰ NSA ਲਾ ਦਿਓ? ਸੰਵਿਧਾਨ ਦੇ ਵਿੱਚ ਕਿੱਥੇ ਲਿਖਿਆ ਕਿ ਤੁਸੀਂ ਕਿਸੇ ਦਾ ਐਨਕਾਊਂਟਰ ਕਰ ਦਿਓ ਬਿਨਾਂ ਗੱਲ ਤੋਂ? ਸੰਵਿਧਾਨ ਦੇ ਵਿੱਚ ਲਿਖਿਆ ਇਹ ਗੱਲਾਂ? ਜੇਕਰ ਅਸੀਂ ਸੰਵਿਧਾਨ ਨੂੰ ਪੜ੍ਹਿਆ ਹੋਵੇ, ਵਿਚਾਰਿਆ ਹੋਵੇ, ਫਿਰ ਤਾਂ ਸਾਨੂੰ ਪਤਾ ਲੱਗੇ। ਮੈਂ ਵੀ ਤੁਹਾਡੇ ਵਿੱਚ ਹੀ ਆ ਸਾਰਿਆਂ ਵਿੱਚ, ਕਿਉਂਕਿ ਸੰਵਿਧਾਨ ਪੜ੍ਹਨਾ ਜ਼ਰੂਰੀ ਆ ਸਾਨੂੰ। ਜੇਕਰ ਕਿਸੇ ਗੱਲ ਦੀ ਨੌਲੇਜ ਨਹੀਂ, ਸਾਨੂੰ ਪਤਾ ਹੀ ਨਹੀਂ, ਤਾਂ ਫਿਰ ਅਸੀਂ ਪਿੱਟ ਸਿਆਪਾ ਕਿਉਂ ਕਰਦੇ ਆ ਕਿ ਇਕੱਲੇ ਅਸੀਂ ਲੋਕ ਰੋਸ ਮੁਜ਼ਾਹਰਿਆਂ ਤੱਕ ਹੀ ਸੀਮਿਤ ਰਹਿ ਗਏ ਆ? ਨਾ ਅਸੀਂ ਕਿਤੇ ਬਾਣੀ ਪੜ੍ਹਨੀ ਆ, ਨਾ ਗੁਰਬਾਣੀ ਪੜ੍ਹਨੀ ਆ। ਗੁਰਬਾਣੀ ਦੀ ਬੇਅਦਬੀਆਂ ਹੁੰਦੀਆਂ ਥਾਂ ਥਾਂ ਤੇ, ਅਸੀਂ ਰੋਸ ਮੁਜ਼ਾਹਰੇ ਕਰਨ ਲੱਗ ਪੈਂਦੇ ਆ। ਕਰਨੇ ਵੀ ਚਾਹੀਦੇ ਆ। ਸੰਵਿਧਾਨ ਦਾ ਜੇਕਰ ਕੋਈ ਇਸ ਤਰ੍ਹਾਂ ਨਿਰਾਦਰ ਕਰਦਾ ਗਾ, ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਹੋਇਆ, ਬਹੁਤ ਮਾੜੀ ਘਟਨਾ ਹੋਈ ਆ, ਤੇ ਉਹਨਾਂ ਉੱਤੇ ਕਾਨੂੰਨ ਸਖਤੀ ਦੇ ਨਾਲ ਜਿਹੜਾ ਲੱਗਣਾ ਚਾਹੀਦਾ ਗਾ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਨੇ, ਉਦੋਂ ਸੰਵਿਧਾਨ ਕਿੱਥੇ ਜਾਂਦਾ ਗਾ? ਉਦੋਂ ਸੰਵਿਧਾਨ ਦਾ ਪਾਠ ਪੜ੍ਹਾਉਣ ਵਾਲੇ ਅੱਜ ਉਹ ਸਰਸਾ ਡੇਰਾ ਜਿਹੜਾ ਮੁਖੀ ਆ, 12-13 ਵਾਰੀ ਉਹਨੂੰ ਪੈਰੋਲ ਮਿਲ ਗਈ, ਅੱਜ ਉਹ ਡੇਰਾ ਸਰਸਾ ਦੇ ਵਿੱਚ ਆ, ਬਲਾਤਕਾਰੀ ਦਾ ਕੇਸ ਆ ਉਹਦੇ ਉੱਤੇ, ਕਤਲ ਦਾ ਕੇਸ ਆ। ਕੀ ਸੰਵਿਧਾਨ ਦੇ ਵਿੱਚ ਇਹ ਲਿਖਿਆ ਗਾ ਕਿ ਬਲਾਤਕਾਰੀ ਆਪਣੇ ਡੇਰੇ ਵਿੱਚ ਸਤਸੰਗ ਕਰ ਸਕਦਾ, ਆਪਣੇ ਡੇਰੇ ਵਿੱਚ ਆ ਸਕਦਾ ਗਾ, ਜਿਹਨੂੰ ਉਮਰ ਕੈਦ ਦੀ ਸਜ਼ਾ ਹੋਵੇ, 20-20 ਸਾਲ ਦੀ ਸਜ਼ਾ ਹੋਵੇ? ਦੱਸੋ ਇਹ ਕਿਹੜੇ ਸੰਵਿਧਾਨ ਦੇ ਵਿੱਚ ਲਿਖਿਆ ਗਾ? ਜੇਕਰ ਸੰਵਿਧਾਨ ਸਭ ਦੇ ਲਈ ਬਰਾਬਰ ਆ ਤੇ ਦੂਜੇ ਜਿਹੜੇ ਹੋਰ ਛੋਟੇ ਮੋਟੇ ਨੇ ਜਿਹੜੇ ਬਲਾਤਕਾਰ ਦੀ ਸਜ਼ਾ ਭੁਗਤ ਰਹੇ ਨੇ, ਤੇ ਉਹਨਾਂ ਲਈ ਭਈ ਸੰਵਿਧਾਨ ਕਿੱਥੇ ਆ? ਵੀ ਵੱਡੇ ਲੋਕਾਂ ਲਈ ਸੰਵਿਧਾਨ ਬਣਿਆ ਗਾ ਤੇ ਇਹ ਦੱਸੋ ਵੀ ਸੰਵਿਧਾਨ ਦੇ ਵਿੱਚ ਇਹ ਲਿਖਿਆ ਗਾ ਕਿ ਜਿਹੜੇ ਬੰਦੇ 30-30, 32-32 ਸਾਲ ਤੋਂ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ, ਆਪਣੀ ਉਮਰ ਤੋਂ ਦੁੱਗਣੀਆਂ ਜਿਹੜੀਆਂ ਸਜ਼ਾ ਨੇ ਉਹ ਪੂਰੀਆਂ ਕੱਟ ਰਹੇ ਨੇ, ਤੇ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ, ਕਿ ਸੰਵਿਧਾਨ ਦਾ ਜਿਹੜਾ ਇਹ ਗਲਾ ਨਹੀਂ ਘੁੱਟਿਆ ਜਾ ਰਿਹਾ? ਕਿ ਸੰਵਿਧਾਨ ਦੀ ਇਹ ਧੱਜੀਆਂ ਨਹੀਂ ਉਡਾ ਰਹੇ ਇਹ?
ਸੰਵਿਧਾਨ ਕੀ ਕਹਿੰਦਾ ਗਾ। ਤੇ ਇਸ ਕਰਕੇ ਜਿਹੜੇ ਲੋਕ ਅੱਜ ਇਹ ਗੱਲਾਂ ਕਰਦੇ ਨੇ ਜਾਂ ਰੌਲਾ ਪਾਉਂਦੇ ਨੇ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਕਾਂਗਰਸੀ ਹੋਣ, ਚਾਹੇ ਅਕਾਲੀ ਹੋਣ, ਅੱਜ ਉਹਨਾਂ ਨੂੰ ਸਾਰਾ ਸੰਵਿਧਾਨ ਚੇਤੇ ਆ ਗਿਆ, ਕਿਉਂਕਿ ਸਿਰਫ ਰਾਜਨੀਤਿਕ ਵੋਟਾਂ ਦੀ ਇੱਕ ਰਾਜਨੀਤਿਕ ਜਿਹੜੀ ਕਰਨੀ ਆ, ਪੰਜਾਬ ਦੇ ਵਿੱਚ ਜਿਹੜਾ ਮਾਹੌਲ ਖਰਾਬ ਜਿਹੜਾ ਕਰ ਰਹੇ ਨੇ ਲੋਕ। ਜਿੱਥੇ ਜਿੰਨੀਆਂ ਬੇਅਦਬੀਆਂ ਹੁੰਦੀਆਂ, ਸਾਰਿਆਂ ਨੂੰ ਇਹ ਕਿਹਾ ਜਾਂਦਾ ਗਾ ਕਿ ਇਹ ਜੀ ਮਾਨਸਿਕ ਰੋਗੀ ਆ, ਇਹ ਮਾਨਸਿਕ ਇਹਦਾ ਤਣਾਅ ਠੀਕ ਨਹੀਂ ਸੀ, ਇਹਦਾ ਇਲਾਜ ਚੱਲ ਰਿਹਾ ਸੀ। ਹੁਣ ਕੱਲ੍ਹ ਨੂੰ ਇਹ ਵੀ ਕਹਿ ਦੇਣਗੇ ਜੀ ਆਹ ਬੁੱਤ ਤੋੜਨ ਵਾਲਾ ਵੀ ਜਿਹੜਾ ਮਾਨਸਿਕ ਰੋਗੀ ਨਿਕਲਿਆ। ਪਰ ਉਹਨਾਂ ਦੇ ਜਿਹੜਾ ਪਰਿਵਾਰ ਆ, ਉਹ ਤਾਂ ਕਹਿ ਰਿਹਾ ਕਿ ਅਸੀਂ ਬੇਦਾਵਾ ਲਿਖਾਇਆ ਹੋਇਆ ਗਾ। ਤੇ ਹੁਣ ਵੱਖਰੀ ਜਿਹੜੀ ਦੂਜੀ ਗੱਲ ਕਰਦੇ ਆ, ਇਹ ਪੁਲਿਸ ਪ੍ਰਸ਼ਾਸਨ ਕੀ ਪਰਚਾ ਦਰਜ ਕਰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ। ਪਰ ਮੇਰਾ ਉਹਨਾਂ ਲੋਕਾਂ ਨੂੰ ਸਵਾਲ ਆ ਕਿ ਜਿਹਨਾਂ ਲੋਕ ਇੱਥੇ ਤਾਂ ਆਵਾਜ਼ ਉਠਾਉਂਦੇ ਨੇ ਸੰਵਿਧਾਨ ਦੀ, ਉਠਾਉਣੀ ਵੀ ਚਾਹੀਦੀ ਆ, ਤੇ ਭਾਈ ਜਿਹੜਾ ਨਿਰਾਦਰ ਕਰਦਾ ਸੰਵਿਧਾਨ ਦਾ, ਉਹਦੇ ਉੱਪਰ ਜਿਹੜਾ ਕਾਰਵਾਈ ਵੀ ਹੋਣੀ ਚਾਹੀਦੀ ਆ। ਪਰ ਉਹ ਲੋਕ ਨੇ ਜਿਹੜੇ ਚੁੱਪ ਕੀਤੇ ਬੈਠੇ ਨੇ, ਅੱਜ ਜਿਹੜੇ ਬਾਹਰ ਨਿਕਲੇ ਨੇ, ਸੰਵਿਧਾਨ ਦਾ ਰੌਲਾ ਪਾ ਰਹੇ ਨੇ, ਉਹਨਾਂ ਲੋਕਾਂ ਨੂੰ ਚਾਹੀਦਾ ਨਹੀਂ ਕਿ ਭਾਈ ਜਿਹੜੇ 30-30 ਸਾਲਾਂ ਤੋਂ, 32-32 ਸਾਲਾਂ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਆ, ਉਹਨਾਂ ਦੇ ਜਿਹੜਾ ਹੱਕ ਦੇ ਵਿੱਚ ਧਰਨੇ ਲਾਉਣ ਕਿ ਸੰਵਿਧਾਨ ਦੇ ਤਹਿਤ ਭਾਈ ਉਹਨਾਂ ਨੂੰ ਛੱਡਿਆ ਕਿਉਂ ਨਹੀਂ ਜਾ ਰਿਹਾ, ਮੋਦੀ ਹੰਕਾਰਿਆ ਕਿਉਂ ਪਿਆ ਗਾ? ਦਿੱਲੀ ਦਾ ਜਿਹੜਾ ਮੁੱਖ ਮੰਤਰੀ ਆ ਅਰਵਿੰਦ ਕੇਜਰੀਵਾਲ, ਹੁਣ ਤਾਂ ਚਲੋ ਅਸਤੀਫਾ ਦਿੱਤਾ ਸੀ, ਦੁਬਾਰੇ ਵੋਟਾਂ ਪੈ ਰਹੀਆਂ ਨੇ ਜਾਂ ਪੈਣੀਆਂ ਨੇ। ਕਹਿਣ ਦਾ ਭਾਵ ਕਿ ਇਹ ਲੋਕ ਜਿਹੜੇ ਆਪ ਖੁਦ ਸੰਵਿਧਾਨ ਦੀਆਂ ਧੱਜੀਆਂ ਉਡਾਉਂਦੇ ਨੇ, ਜਿਵੇਂ ਪਾਰਲੀਮੈਂਟ ਦੇ ਵਿੱਚ ਇਹਨਾਂ ਨੇ ਬਿਆਨ ਦਿੱਤਾ ਸੀ ਗ੍ਰਹਿ ਮੰਤਰੀ ਅਮਿਤ ਸਾਹ ਨੇ ਕਿ ਤੁਸੀਂ ਅੰਬੇਦਕਰ, ਅੰਬੇਦਕਰ, ਅੰਬੇਦਕਰ ਕਰੀ ਜਾਂਦੇ ਹੋ, ਜੇਕਰ ਇੰਨੇ ਵਾਰੀ ਤੁਸੀਂ ਵਾਹਿਗੁਰੂ ਦਾ ਨਾਮ ਲੈਤਾ ਹੋਵੇ, ਅੱਲਾ ਦਾ ਨਾਮ ਲੈਤਾ ਹੋਵੇ ਜਾਂ ਰਾਮ ਰਾਮ ਦਾ ਨਾਮ ਲੈਤਾ ਹੋਵੇ, ਇਸ ਤੋਂ ਵਧੀਆ ਸੀ। ਤੇ ਖੁਦ ਤੁਸੀਂ ਇਹ ਦੇਖੋ ਮਜ਼ਾਕ, ਇਹ ਤੁਹਾਨੂੰ ਮਜ਼ਾਕ ਬਣਾ ਰਹੇ ਨੇ। ਤੇ ਉਹ ਬੰਦੇ ਅੱਜ ਗ੍ਰਹਿ ਮੰਤਰੀ ਨੇ, ਉਹ ਬੰਦੇ ਅੱਜ ਉੱਚੀਆਂ ਪਦਵੀਆਂ ਤੇ ਆ। ਜੇ ਛੋਟਾ ਬੰਦਾ ਠੀਕ ਆ ਕਿ ਅਸੀਂ ਨਹੀਂ ਕਹਿੰਦੇ ਕਿ ਉਹਦੇ ਉੱਤੇ ਧਾਰਾ ਸਖਤ ਤੋਂ ਸਖਤ ਹੋਣੀ ਚਾਹੀਦੀ ਆ, ਪਰ ਉਹ ਲੋਕ ਗੱਦੀਆਂ ਤੇ ਬੈਠੇ ਨੇ ਜਿਹੜੇ ਸੰਵਿਧਾਨ ਦਾ ਨਿਰਾਦਰ ਕਰਦੇ ਨੇ। ਅੱਜ ਉਹ ਲੋਕ ਕੁਰਸੀਆਂ ਤੇ ਬੈਠੇ ਨੇ, ਉਹ ਗ੍ਰਹਿ ਮੰਤਰੀ ਨੇ ਦੇਸ਼ ਦੇ, ਤੇ ਉਹਨਾਂ ਲੋਕਾਂ ਨੂੰ ਤੁਸੀਂ ਕਦੋਂ ਪਛਾਣੋਗੇ ਤੇ ਉਹਨਾਂ ਦੇ ਖਿਲਾਫ ਆਵਾਜ਼ ਕਦੋਂ ਚੱਕੋਗੇ? ਪਰ ਉਹਨਾਂ ਖਿਲਾਫ ਤੁਸੀਂ ਆਵਾਜ਼ ਚੱਕਣੀ ਨਹੀਂ, ਮੈਨੂੰ ਪਤਾ ਹੈਗਾ, ਕਿਉਂਕਿ ਤੁਸੀਂ ਇੱਕ ਛੋਟੇ ਪੱਧਰ ਤੇ ਮੁਜ਼ਾਹਰਾ ਕਰ ਸਕਦੇ ਹੋ। ਛੋਟੇ ਪੱਧਰ ਤੇ ਤੁਹਾਨੂੰ ਇਹ ਲੋਕ ਨੇ ਖਰੀਦਦੇ ਨੇ, ਤੁਹਾਨੂੰ ਲੋਕ ਜਿਹੜੇ ਪਾਰਟੀਆਂ ਵਾਲੇ ਭਰਮਾਉਂਦੇ ਨੇ, ਤੁਹਾਨੂੰ ਉਤਸ਼ਾਹ ਕਰਦੇ ਨੇ ਤੇ ਤੁਹਾਨੂੰ ਜਿਹੜਾ ਕਿ ਬਲੀ ਦਾ ਬੱਕਰਾ ਕੋਈ ਹੋਰ ਬਣਦਾ ਗਾ ਤੇ ਮੂਹਰੇ ਤੁਹਾਨੂੰ ਲਾ ਲੈਂਦੇ ਆ ਤੇ ਰੋਟੀਆਂ ਇਹ ਆਪ ਦੀਆਂ ਸੇਕਦੇ ਨੇ। ਸਿਰਫ ਇਹ ਪੰਜਾਬ ਨੂੰ ਇੱਕ ਬਦਨਾਮ ਕਰਨ ਦੀ ਚਾਲ ਆ। ਪੰਜਾਬ ਦੇ ਉੱਪਰ ਜੋ ਕੁਝ ਅੱਜ ਹੋ ਰਿਹਾ ਗਾ, ਦਿਨੋਂ ਦਿਨ ਜਿਹੜੀਆਂ ਚੀਜ਼ਾਂ ਵੱਧ ਰਹੀਆਂ ਨੇ, ਇਹ ਪੰਜਾਬ ਦਾ ਮਾਹੌਲ ਖਰਾਬ ਤੋਂ ਬਿਨਾਂ ਕਰਨ ਤੋਂ ਬਜਾਏ ਹੋਰ ਕੁਝ ਨਹੀਂ।
ਠੀਕ ਆ ਕਿ ਸੰਵਿਧਾਨ ਦੇ ਤਹਿਤ ਜੇਕਰ ਹਰ ਬੰਦਾ ਇਹ ਕਹੇ ਕਿ ਮੈਂ ਸੰਵਿਧਾਨ ਦੇ ਤਹਿਤ ਚੱਲਦਾ, ਇੱਥੇ ਦੱਸੋ ਸੰਵਿਧਾਨ ਦੀਆਂ ਧੱਜੀਆਂ ਨਿੱਤ ਉੱਡਦੀਆਂ ਨੇ, ਲੋਕਤੰਤਰ ਦਾ ਗਲਾ ਨਿੱਤ ਘੁੱਟਿਆ ਜਾ ਰਿਹਾ ਹੈਗਾ, ਸਰਕਾਰਾਂ ਖੁਦ ਘੁੱਟਦੀਆਂ ਨੇ। ਜਿਹੜੇ ਉੱਚ ਪਦਵੀਆਂ ਤੇ ਬੈਠੇ ਨੇ ਉਹਨਾਂ ਉੱਤੇ ਦੱਸੋ ਕਦੇ ਕੋਈ ਨਾ ਕੋਈ ਵਕੀਲ ਬੋਲਿਆ, ਨਾ ਕੋਈ ਜੱਜ ਬੋਲਿਆ, ਨਾ ਕੋਈ ਹੋਰ ਬੋਲਿਆ। ਪਰ ਇਹ ਸਭ ਤੋਂ ਵੱਡੇ ਸਵਾਲ ਨੇ ਕਿ ਠੀਕ ਆ ਕਿ ਭਾਈ ਇੱਕ ਬੰਦੇ ਨੇ ਗਲਤੀ ਕੀਤੀ ਆ ਤੇ ਉਹ ਬੁੱਤ ਜਿਹੜਾ ਨਿਰਾਦਰ ਕੀਤਾ ਕਿ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਪਰ ਉਹਨਾਂ ਲੋਕਾਂ ਨੂੰ ਸਜ਼ਾ ਕਦੋਂ ਮਿਲੂਗੀ ਜਿਹੜੇ ਲੋਕ ਸਰੇਆਮ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੇ ਨੇ, ਸਰੇਆਮ ਸਰਕਾਰਾਂ ਦੇ ਵਿੱਚ ਬਹਿ ਕੇ ਧੱਜੀਆਂ ਉਡਾ ਰਹੇ ਨੇ? ਉਹਨਾਂ ਬਾਰੇ ਵੀ ਤੁਸੀਂ ਬੋਲਿਓ ਤੇ ਇਸ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤੁਸੀਂ ਆਪਣੇ ਕਮੈਂਟ ਵੀ ਜ਼ਰੂਰ ਲਿਖਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।